ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ 350 ਸਾਲ ਪੂਰੇ ਹੋਣ ਮੌਕੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮੁਹਾਲੀ ਵਿਖੇ ਲਾਈਟ ਐਂਡ ਸਾਊਂਡ ਸਮਾਗਮ ਕਰਵਾਇਆ ਗਿਆ ਇਸ ਦੌਰਾਨ ਲੋਕਾਂ ਨੂੰ ਧਰਮ ਨਾਲ ਜੋੜਨ ਅਤੇ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੋਂ ਪ੍ਰੇਰਣਾ ਲੈਣ ਅਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਅਮਲ 'ਚ ਲਿਆਉਣ ਦਾ ਸੁਨੇਹਾ ਦਿੱਤਾ ਗਿਆ ਬੋਰਡ ਦੇ ਚੇਅਰਮੈਨ ਡਾਕਟਰ ਅਮਰਪਾਲ ਸਿੰਘ ਦੀ ਅਗਵਾਈ ਹੇਠ ਕਰਵਾਏ ਗਏ ਇਸ ਸਮਾਗਮ 'ਚ ਬੋਰਡ ਦੇ ਕਰਮਚਾਰੀਆਂ ਨੇ ਆਪਣੇ ਪਰਿਵਾਰਾਂ ਸਮੇਤ ਸ਼ਮੂਲੀਅਤ ਕੀਤੀ 2 ਦਿਨ ਤੱਕ ਇਹ ਲਾਈਟ ਹੈਂਡ ਸਾਊਂਡ ਸ਼ੋਅ ਕਰਵਾਇਆ ਜਾ ਰਿਹਾ ਹੈ ਇਸ ਤੋਂ ਬਾਅਦ ਅਜਹੇ ਸਮਾਗਮ ਜ਼ੀਰਕਪੁਰ ਪਿੰਡ ਦਿਆਲਪੁਰਾ ਕਿਰਤਪੁਰ ਸਾਹਿਬ ਤੇ ਸ਼੍ਰੀ ਰਣੰਦਪੁਰ ਸਾਹਿਬ ਵਿਖੇ ਵੀ ਕਰਵਾਏ ਜਾਣਗੇ ਗੁਰੂ ਸਾਹਿਬ ਦੇ ਲਾਈਫ ਤੋਂ ਤੇ ਉਹਨਾਂ ਦੀ ਸ਼ਹਾਦਤ ਤੋਂ ਪ੍ਰੇਰਣਾ ਲੈ ਸਕੀਏ ਇਸ ਲਈ ਅਸੀਂ ਇਹ ਇਕੱਠੇ ਹੋ ਕੇ ਇਹ ਜਿਹੜਾ ਲਾਈਟ ਹੈਂਡ ਸਾਊਂਡ ਸ਼ੋਅ ਹੈ ਤੇ ਭਾਦਰਜੀ ਤੇ ਮਾਤਾ ਗੁਜਰੀ ਦੇ ਜੀਵਨ ਦੀ ਪੂਰੀ ਯਾਤਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਆਪਣੇ ਜਜ਼ਬਾਤ ਤੇ ਆਪਣਾ ਇਸ ਤਰ੍ਹਾਂ ਦਾ ਪਿਆਰ ਸ਼ਰਦਾ ਤੇ ਗਰਵ ਮਹਿਸੂਸ ਕਰ ਸਕੀ ਤੇ ਉਹਨਾਂ ਦੇ ਆਪਾਂ ਇਹ ਸਾਰੇ ਪ੍ਰੋਗਰਾਮ ਵੀ ਆਪਾਂ ਜਿਹੜਾ ਸੀਰ ਕੋ ਦੇਖ ਪਤਾ ਜਿੱਤੀ ਆਪਰੇ ਜ਼ਿੰਦਗੀ ਵਿੱਚ ਉਹਨਾਂ ਦੇ ਸਿੱਖਿਆਵਾਂ ਨੂੰ ਅਮਲ ਵਿੱਚ ਲਾਈਏ ਤੇ ਕਿਵੇਂ ਕਿਵੇਂ ਨਵ ਧਰਮ ਦੇ ਸਬੰਧ ਦੇ ਵਿੱਚ ਜੋ ਵੀ ਹੈ ਸਾਰਾ ਕੁਝ ਆਪਣੇ ਸੀਸ ਦਿੱਤੇ ਸੀ ਉਹਨਾਂ ਨੂੰ ਸਾਰਾ ਕੁਝ ਜਿਹੜਾ ਆਪਣੇ ਬੱਚਿਆਂ ਨੂੰ ਸਿਖਾਈ ਹੈ ਇਸ ਕੇ ਆਪਾਂ ਇਥੇ ਮੌਜੂਦ ਆਜੋ ਜੋ ਕਿ ਸਾਡੇ ਵਿਭਾਗ ਵੱਲੋਂ ਸਮੂਹ ਹਾਜ਼ਰੀਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਦੇ ਤੁਨ ਮੁਖ ਰੱਖਦੇ ਹੋਏ 350 ਸਾਲਾਂ ਦਾ ਪ੍ਰੋਗਰਾਮ ਰੁਕੇਗੇ ਹਨ ਉਸੇ ਦੀ ਕਣੀ ਵਿੱਚ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਬਹੁਤ ਹੀ ਵਧੀਆ ਪ੍ਰਣਾਲਾ ਹੈ ਤੇ ਬੱਚਿਆਂ ਨੂੰ ਜਾਂ ਹੋਰ ਜਿਹੜੀ ਆਮ ਪਬਲਿਕ ਹੈ ਸ੍ਰੀ ਆਉ ਉਸੇ ਰਣ ਕੇ ਹੋਜੇ ਪ੍ਰੋਗਰਾਮ ਦੇਖੀਏ ਵਾਚੀਏ ਕੁਕੀਏ ਤੇ ਤਕਨੋਲੋਜੀਆਂ ਦੇ ਜਿਹੜੇ ਸੰਖਿਆਵਾਂ ਹਨ ਉਹਨਾਂ ਨੂੰ ਆਪਣੇ ਜੀਵਨ ਮਾਰਗ ਮਾਰਗ ਦੇ ਲਈਏ ਤੇ ਸੇਧ ਦੇ